ਕਹਿੰਦੇ ਜੋ ਤੁਹਾਨੂੰ ਮਿਲਿਆ ਹੈ ਉਸ ਦੀ ਤੁਸੀਂ ਦੋ ਕੋੜੀਆਂ ਵੀ ਕੀਮਤ ਨਾ ਸਮਝੀ। ਜੋ ਗਵਾਚ ਗਿਆ ਉਸ ਲਈ ਇਨਸਾਨ ਰੋਂਦਾ ਹੈ, ਜੋ ਖੋ ਗਿਆ ਉਸ ਦੀ ਘਾਟ ਤੁਹਾਨੂੰ ਚੁੱਭਦੀ ਹੈ। ਜ਼ਿੰਦਗੀ ਤੁਹਾਨੂੰ ਮਿਲੀ ਸੀ, ਪਰ ਤੁਸੀਂ ਕਦੇ ਪਰਮਾਤਮਾ ਦਾ ਧੰਨਵਾਦ ਨਹੀਂ ਕੀਤਾ। ਪਰ ਜਦੋਂ ਮੌਤ ਤੁਹਾਡੇ ਦਰਵਾਜ਼ੇ ਤੇ ਦਸਤਕ ਦੇਵੇਗੀ, ਤਦ ਤੁਸੀਂ ਬੇਨਤੀ ਕਰੋਗੇ ਕਿ ਐ ਪ੍ਰਭੂ, ਐ ਮਾਲਿਕ, ਐ ਖੁਦਾ, ਮੈਨੂੰ ਥੋੜੀ ਹੋਰ ਘੜੀ ਜਿਉਣ ਦਾ ਮੌਕਾ ਦੇ ਦੇ, ਚੌਵੀ ਘੰਟੇ ਹੋਰ ਦੇ ਦੇ। ਅੱਸੀ ਸਾਲਾਂ ਦੀ ਉਮਰ ਵਿੱਚ ਕਦੇ ਧੰਨਵਾਦ ਨਹੀਂ ਕੀਤਾ, ਪਰ ਸ਼ਾਇਦ ਅੱਸੀ ਸਾਲਾਂ ਵਿੱਚ ਬਹੁਤ ਵਾਰ ਸ਼ਿਕਾਇਤਾਂ ਹੀ ਕੀਤੀਆਂ ਹੋਣਗੀਆਂ ਕਿ ਰੱਬਾ ਇਹ ਕਿਹੋ ਜਿਹੀ ਜ਼ਿੰਦਗੀ ਦਿੱਤੀ ਹੈ। ਪਰ ਜਦੋਂ ਜਾਣ ਦਾ ਵੇਲਾ ਆਇਆ, ਉਦੋਂ ਚੌਵੀ ਘੰਟੇ ਦੀਆਂ ਮੋਹਲਤਾਂ ਮੰਗਦਾ ਇਨਸਾਨ। ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਤੇਰੀ ਰਜ਼ਾ ਮੇਂ ਰਾਜ਼ੀ ਹੂੰ, ਬਸ ਅਬ ਯਹੀ ਮੇਰੀ ਜ਼ਿੰਦਗੀ ਕਾ ਮੁਕਾਮ ਹੈ। ਸਬਰ, ਸ਼ੁਕਰ, ਵਕਤ ਬਦਲ ਦਿੰਦੇ ਆ ਬਾਬਾ ਜੀ। ਜੈ ਸਾਈਂ ਜੀ ਦੀ।